ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਆਪਣਾ ਸੂਟ ਰੈਡੀ ਹੋਇਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਹਦੇ ਨਾਲ ਦਾ ਵੀ ਇੱਕ ਪਹਿਲਾਂ ਵੀ ਸੂਟ ਰੈਡੀ ਕੀਤਾ ਸੀ, ਕਲਰ ਆਲਮੋਸਟ ਸੇਮ ਸੀ, ਡਿਜ਼ਾਈਨਿੰਗ ਦਾ ਥੋੜਾ ਜਿਹਾ ਹਨਾ ਫਰਕ ਸੀ, ਮਤਲਬ ਕਲਰ ਦਾ ਫਰਕ ਸੀ, ਆਲਮੋਸਟ ਸੇਮ ਸੀ। ਜਿਹੜੀ ਆ ਪ੍ਰਿੰਟਿੰਗ ਹੋਈ ਹੋਈ ਹੈ ਨਾ, ਜਿਹੜੀ ਸ਼ਰਟ ਦੇ ਉੱਤੇ ਪ੍ਰਿੰਟਿੰਗ ਆ, ਇਹਦਾ ਥੋੜਾ ਜਿਹਾ ਫਰਕ ਸੀ। ਉਹ ਵਾਲਾ ਡਿਜ਼ਾਈਨ ਵੀ ਆਪਣੇ ਕੋਲ, ਉਹਦੀ ਵੀ ਸ਼ਰਟ ਅਵੇਲੇਬਲ ਹੈਗੀ ਆ, ਮੈਚਿੰਗ ਸੂਟ ਜੇ ਕਿਸੇ ਭੈਣ ਨੇ ਰੈਡੀ ਕਰਨਾ ਹੋਵੇ। ਤੇ ਇੱਕ ਆਪਣਾ ਆ ਰੈਡੀ ਕੀਤਾ, ਦੇਖੋ ਇਹਦੇ ਸਾਰੀ ਡਿਜ਼ਾਈਨਿੰਗ ਚੈੱਕ ਕਰ ਲਓ। ਬਾਹਾਂ ਦੇ ਉੱਪਰ ਸੇਮ ਡਿਜ਼ਾਈਨਿੰਗ ਹੋਈ ਹੈ ਜੀ, ਬਹੁਤ ਸੋਹਣਾ। ਇਸ ਤਰ੍ਹਾਂ ਸਾਰਾ ਹਨਾ ਲਾਈਨਿੰਗ ਵਾਲਾ ਫੈਬਰਿਕ ਸੀਗਾ ਜਿਹੜਾ ਇਹ ਪਿਓਰ ਬਰਬਰੀ ਦੀ ਸ਼ਰਟ ਰਹੂਗੀ, ਪਿਓਰ ਬਰਬਰੀ ਦੀ ਸ਼ਰਟ ਆ। ਲੁੱਕ ਵਾਈਜ਼ ਦੇਖ ਲਓ, ਬਹੁਤ ਪਿਆਰਾ। ਲੈਸ ਵਗੈਰਾ ਦੇਖ ਲਓ, ਬਹੁਤ ਸੋਹਣੀ ਸਾਰੀ ਫਿਨਿਸ਼ਿੰਗ ਦੇ ਨਾਲ ਪੂਰਾ ਰੈਡੀ ਹੋਇਆ ਪ੍ਰੋਪਰ ਸੂਟ। ਲਓ ਜੀ, ਨਾਲ ਜਿਹੜੀ ਇਹਦੀ ਬਾਟਮ ਰੈਡੀ ਹੋਈ ਆ, ਉਹ ਆਪਾਂ ਲਾਈਨਿੰਗ ਵਾਲੀ ਰੱਖੀ ਹੈ, ਠੀਕ ਹੈ ਜੀ। ਇਹ ਲਾਈਨਿੰਗ ਵਾਲੀ ਹੈ। ਜੇ ਤੁਸੀਂ ਪਿਓਰ ਮਸਲੀਨ ਦੀ ਲਗਵਾਉਣੀ ਆ, ਮਸਲੀਨ ਦੀ ਵੀ ਲਵਾ ਲਓ, ਕਿਉਂਕਿ ਆਹ ਵਾਲਾ ਜਿਹੜਾ ਫੈਬਰਿਕ ਹੈ ਨਾ, ਇਹਨੂੰ ਥੋੜਾ ਜਿਹਾ ਸੰਭਾਲ ਕੇ ਬਹੁਤ, ਜਿਵੇਂ ਪਿਓਰ ਬਰਬਰੀ ਹੋ ਗਈ, ਇਹ ਵਿਸਕੋਸ ਦੀ ਬਿਲਕੁਲ ਲਾਈਟ weight ਜੀ ਆ, ਮਤਲਬ ਕਿ ਮੋਸਟਲੀ ਬਿਲਕੁਲ ਹੀ ਜਿਵੇਂ ਕਹਿ ਦਈਏ ਨਾ, ਜਿੰਨਾ ਹੀ ਆਪਾਂ ਪਿਓਰ 'ਚ ਜਾਂਦੇ ਹਾਂ ਉਨਾ ਹੀ ਫੈਬਰਿਕ ਬਿਲਕੁਲ ਹੀ ਲਾਈਟ ਜਿਹਾ, ਪੋਲਾ ਜਿਹਾ ਹੁੰਦਾ, ਉਦਾਂ ਦਾ ਫੈਬਰਿਕ ਆ। ਪਰ ਇਹਨੂੰ ਲਾਈਨਿੰਗ ਲੱਗ ਕੇ ਵਧੀਆ ਬਣ ਗਈ, ਬਹੁਤ ਸੋਹਣੀ ਤੇ ਬਹੁਤ ਪਿਆਰਾ ਇਹ ਫੈਬਰਿਕ ਆ। ਨਾਲ ਸੇਮ ਸ਼ਰਟ ਨਾਲ ਦੀ ਆਪਾਂ ਮੂਰੀਆਂ ਦੇ ਉੱਪਰ ਇਹਨੂੰ ਸਾਰਾ ਐ ਕਵਰ ਕਰਤਾ ਹਨਾ, ਤੇ ਪੱਟੀ ਕੱਢਤੀ ਮੂਰੀਆਂ ਦੇ ਉੱਪਰ, ਨਾਲ ਪਿੰਟੈਕਸ ਵਾਂਗੂ ਐ ਲੈਸ ਪਾਤੀ। ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ, ਬਹੁਤ ਪਿਆਰਾ। ਸੋ ਇਹਦੇ ਵਿੱਚ ਕਲਰ ਡਿਜ਼ਾਈਨਿੰਗ ਬਹੁਤ ਆਈ ਹੋਈ ਆ ਆਪਣੇ ਕੋਲੇ, ਇਹਦੇ ਕਲਰ ਕਾਫੀ ਅਵੇਲੇਬਲ ਆ, ਪ੍ਰਿੰਟਿੰਗ ਵੀ ਅਵੇਲੇਬਲ ਆ। ਲਓ ਇਹਦਾ ਦੁਪੱਟਾ, ਦੁਪੱਟਾ ਇਸ ਤਰ੍ਹਾਂ ਮਿਲੂਗਾ ਇਹਦਾ ਲਾਈਨਿੰਗ ਵਾਲਾ ਹੀ ਜੀ, ਸੇਮ ਲਾਈਨਿੰਗ ਵਾਲਾ ਹੀ ਦੁਪੱਟਾ ਆਇਆ, ਨਾਲ ਇਹਦੇ ਸੇਮ ਆਪਾਂ ਉਸੇ ਤਰ੍ਹਾਂ ਲੈਸ ਦੁਪੱਟੇ ਤੇ ਕੱਢ ਦਿੱਤੀ ਗਈ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ, ਬਹੁਤ ਪਿਆਰ ਦਿੱਤਾ ਸੀ। ਜਿਹੜਾ ਪਹਿਲਾਂ ਵਾਲਾ ਸੂਟ ਬਣਿਆ ਸੀ ਨਾ, ਉਹਨੂੰ ਵੀ ਬਹੁਤ ਪਿਆਰ ਮਿਲਿਆ ਸੀ, ਬਹੁਤ ਭੈਣਾਂ ਨੇ ਪਸੰਦ ਕੀਤਾ ਸੀ। ਤੇ ਜਿਹੜਾ ਇਹ ਵਾਲਾ ਸੂਟ ਆ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਤੁਸੀਂ ਖੁਦ ਦੇਖ ਲਓ, ਜਾਣੀ ਕਿ ਕਹਿੰਦੇ ਕਹਾਉਂਦੇ ਵੀ ਦੇ ਤੁਸੀਂ ਕਿਤੇ ਵੀ ਕਿਸੇ ਵੀ ਫੰਕਸ਼ਨ ਤੇ ਹਨਾ ਪਾ ਕੇ ਜਾਓਗੇ ਤਾਂ ਅਗਲਾ ਦੋ ਘੜੀ ਦੇਖੂਗਾ ਬਹੁਤ, ਕਿਉਂਕਿ ਪਿਓਰ ਬਰਬਰੀ ਦੀ ਜਿਹੜੀ ਗ੍ਰੇਸ ਆ ਨਾ, ਬਹੁਤ ਸੋਹਣੀ ਆਉਂਦੀ ਆ, ਬਹੁਤ ਸੋਹਣੀ ਸੂਟਾਂ ਦੀ ਬਹੁਤ ਸੋਹਣੀ ਸ਼ਾਈਨ ਆ, ਸਿਲਕ ਵਾਂਗੂ ਸ਼ਾਈਨ ਹੁੰਦੀ ਆ ਪਿਓਰ ਬਰਬਰੀ ਦੇ ਵਿੱਚ। ਇੱਕ ਇਹ ਹੈਗੀ 10 ਬ੍ਰਾਂਡ ਦੀ ਆ, ਬਹੁਤ ਟੌਪ ਦੀ ਕੁਆਲਿਟੀ ਲਾ ਰਿਹਾ 10 ਬ੍ਰਾਂਡ, ਚਾਹੇ ਕਾਟਨ ਦੇ ਵਿੱਚ ਲਾਵੇ ਚਾਹੇ ਬਰਬਰੀ, ਜਿਹੜਾ ਵੀ ਮਟੀਰੀਅਲ ਜਿਹੜਾ ਵੀ ਫੈਬਰਿਕ ਇਹਨਾਂ ਦਾ ਆ ਰਿਹਾ, ਬਹੁਤ ਸੋਹਣਾ, ਬਹੁਤ ਪਿਆਰਾ ਆ ਰਿਹਾ। ਸੋ ਤੁਸੀਂ ਦੇਖ ਲਓ, ਬਹੁਤ ਸੋਹਣੀ ਯਾਨੀ ਕਿ ਹੈਗੀ ਆ ਪ੍ਰਿੰਟਿੰਗ ਇਹਦੇ ਵਿੱਚ। ਆਪਣੇ ਕੋਲ ਡਿਜ਼ਾਈਨ ਪ੍ਰਿੰਟਿੰਗ ਬਹੁਤ ਆਈ ਆ, ਕਲਰ ਬਹੁਤ ਆਏ ਹੋਏ ਨੇ। ਸੋ ਜਿਹੜੀਆਂ ਭੈਣਾਂ ਨੂੰ ਰਿਕੁਆਇਰ ਆ, ਮੈਂ ਸ਼ੋਅ ਵੀ ਕਰ ਦੂੰਗੀ ਤੇ ਤੁਸੀਂ ਲੈ ਸਕਦੇ ਹੋ, ਇਸ ਤਰ੍ਹਾਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਡਿਫਰੈਂਟ ਬੁਟੀਕ ਸਟਾਈਲ ਪਾਉਣੇ ਆ, ਵੀ ਬੁਟੀਕਾਂ ਕਿੱਥੋਂ ਪ੍ਰਿੰਟ ਚੱਕ ਚੱਕ ਲਿਆਉਂਦੀਆਂ ਨੇ ਨਾ, ਤਾਂ ਉਹ ਲੈਣੇ ਆ ਕਨਸੈਪਟ, ਤਾਂ ਇਦਾਂ ਤੁਸੀਂ ਆਪਣਾ ਕਨਸੈਪਟ ਰੈਡੀ ਕਰ ਸਕਦੇ ਹੋ।
ਆ ਲਓ ਜੀ, ਇੱਕ ਆਪਣਾ ਆਹ ਵਾਲਾ ਸੂਟ ਪਿਓਰ ਕਾਟਨ ਦੇ ਉੱਪਰ ਰੈਡੀ ਹੋਇਆ। ਪਿਓਰ ਕਾਟਨ ਆ ਇਹ, ਡਾਟਸ ਵਾਲਾ ਇਹਦਾ ਫੈਬਰਿਕ ਆ ਜਿਹੜਾ ਨਾ, ਉਹ 'ਚ ਡਾਟਸ ਬਣੇ ਹੋਏ ਆ। ਇਸ ਤਰ੍ਹਾਂ ਇਹਦੇ ਸਾਰੇ ਗਲੇ ਦੇ ਉੱਪਰ ਕਢਾਈ ਹੋਈ ਹੋਈ ਆ। ਇਹ ਅਨਸਟਿਚ ਹੀ ਜਾਣਾ, ਇਹਦੀ ਸਟਿਚਿੰਗ ਨਹੀਂ ਹੋਣੀ ਆਪਣੇ ਕੋਲੇ, ਜਸਟ ਵਰਕ ਹੋਣ ਲਈ ਆਇਆ ਹੋਇਆ। ਫੈਬਰਿਕ ਵੀ ਆਪਣਾ ਖੁਦ ਦਾ ਵਾ ਤੇ ਸਾਰਾ ਵਰਕ ਵੀ ਆਪਣਾ ਖੁਦ ਦਾ ਵਾ। ਇਸ ਤਰ੍ਹਾਂ ਇਹਦੇ ਸਾਈਡਾਂ ਤੇ ਤੁਹਾਨੂੰ ਡਿਜ਼ਾਈਨ ਮਿਲੂਗਾ, ਸੇਮ ਡਿਜ਼ਾਈਨ ਦੂਸਰੀ ਸਾਈਡ ਚਲਿਆ ਜਾਊਗਾ। ਬਹੁਤ ਸੋਹਣਾ ਡਿਜ਼ਾਈਨ ਆ, ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਬਾਹਾਂ ਦੇ ਵਿੱਚ ਵਰਕ ਹੋਇਆ ਹੋਇਆ, ਸੇਮ ਕੰਮ ਬਾਹਾਂ ਦੇ ਉੱਪਰ ਆਊਗਾ। ਇਸ ਤਰ੍ਹਾਂ ਸਾਰਾ ਆਪਾਂ ਇਹਦੇ ਨਾਲ ਕੰਟਰਾਸਟ ਦੁਪੱਟਾ ਕੀਤਾ ਹੋਇਆ ਮਹਿਰੂਨ ਕਲਰ ਦਾ ਹੀ। ਦੁਪੱਟੇ ਨੂੰ ਵੀ ਹਜੇ ਲੈਸਿਸ ਵਗੈਰਾ ਕੁਛ ਨਹੀਂ, ਇਹ ਖੁਦ ਹੀ ਕਸਟਮਰ ਨੇ ਰੈਡੀ ਕਰਨਾ ਆਪਣਾ। ਜਿਵੇਂ ਸਟਿਚਿੰਗ ਹੋਣੀ ਆ, ਸੇਮ ਕੰਮ ਹੀ ਫਿਰ ਦੁਪੱਟੇ ਤੇ ਹੋਊਗਾ। ਜਸਟ ਆਪਾਂ ਕਢਾਈ ਕਰਾ ਕੇ ਸੂਟ ਦੇ ਰਹੇ ਹਾਂ ਜੀ। ਹਾਂਜੀ, ਇੱਕ ਆਪਣਾ ਆਹ ਵਾਲਾ ਸੂਟ ਚੱਲਿਆ ਜੀ। ਇਹ ਨਾ ਪਿਓਰ ਵਿਸਕੋਸ ਟੈਬੀ ਦੇ ਉੱਪਰ ਹੋਇਆ ਵਾ। ਟੈਬੀ ਲਾਈਨਿੰਗ ਦਾ ਜਿਹੜਾ ਫੈਬਰਿਕ ਆ, ਬਿਲਕੁਲ ਵਿਸਕੋਸ ਮਸਲੀਨ ਵਾਂਗੂ ਇਹਦਾ ਬਿਲਕੁਲ ਸੌਫਟ ਸਟੱਫ ਆ, ਕੋਈ ਸਿੰਥੈਟਿਕ ਬੇਸ ਨਹੀਂ। ਲਾਈਨਿੰਗ ਦੀ ਰਿਕੁਆਇਰ ਜ਼ਰੂਰ ਰਹੂਗੀ। ਲਾਈਨਿੰਗ ਤੁਸੀਂ ਦੇਖ ਸਕਦੇ ਹੋ, ਵਿਸਕੋਸ ਟੈਬੀ ਲਾਈਨਿੰਗ ਦੇ ਉੱਪਰ ਇਹ ਬਣਿਆ ਵਾ। ਥ੍ਰੈਡ ਦਾ ਕੰਮ ਚੈੱਕ ਕਰ ਲਓ। ਡਿਜ਼ਾਈਨ ਦੀ ਪਿਕ ਜੇ ਮੈਨੂੰ ਮਿਲੀ ਤਾਂ ਮੈਂ ਜ਼ਰੂਰ ਲਗਾਉਂਗੀ। ਕੰਮ ਇਹ ਤੇ ਬਹੁਤ ਹੈਵੀ ਹੋਇਆ ਹੋਇਆ। ਦੇਖਣ ਨੂੰ ਤੁਹਾਡਾ ਫਰੰਟ ਇਹਨੂੰ ਤੁਹਾਨੂੰ ਲੱਗਦਾ ਹੋਊ ਕਿ ਹਲਕਾ ਜਿਹਾ ਕੰਮ ਆ, ਬਟ ਇਹਦੇ ਬੈਕ ਤੇ, ਬਾਹਾਂ ਤੇ, ਬਾਟਮ ਤੇ ਬਹੁਤ ਹੈਵੀ ਕੰਮ ਆ। ਇਹਦੇ ਫਰੰਟ ਦੇ ਉੱਪਰ ਸਾਰੇ ਕਿਤੇ ਕਟਾਮ ਬਣੇ ਹੋਏ ਨੇ, ਕੱਟ ਵਰਕ ਦਾ ਕੰਮ ਆ। ਜੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਕਟਵਾ ਵੀ ਸਕਦੇ ਹੋ, ਠੀਕ ਹੈ ਜੀ। ਪਰ ਇਹਦੇ ਨਾਲ ਨਾ ਸੂਟ 'ਚ ਜਾਨ ਰਹਿੰਦੀ ਹੈ ਜੇ ਆਪਾਂ ਨਹੀਂ ਕਟਵਾਉਂਦੇ। ਜਦੋਂ ਕਟਵਾ ਲੈਂਦੇ ਆ ਤਾਂ ਫਿਰ ਉਹ ਥੋੜਾ ਜਿਹਾ ਫਟਣ ਦਾ ਡਰ ਰਹਿ ਜਾਂਦਾ ਤੇ ਜਾਨ ਘਟ ਜਾਂਦੀ ਆ ਸੂਟ ਦੀ। ਡਿਜ਼ਾਈਨ ਬਹੁਤ ਸੁਪਰ ਬਣਿਆ, ਬਹੁਤ ਹੀ ਪਿਆਰਾ ਕਰੀਮੀ ਜਿਹਾ ਕਲਰ ਆ, ਯੈਲੋ ਲੈਮਨ ਕਰੀਮੀ ਜਿਹੇ ਸ਼ੇਡ ਦੇ ਉੱਪਰ ਇਹ ਗਿਆ ਵਾ। ਆਹ ਸੇਮ ਕਟਾਮ ਇਹਦੇ ਬੈਕ ਦੇ ਉੱਪਰ ਬਣਿਆ। ਸਟਿਚਿੰਗ ਉਹਨਾਂ ਨੇ ਆਪ ਕਰਵਾਉਣਾ ਵਾ, ਜਸਟ ਆਪਾਂ ਆਪਣਾ ਫੈਬਰਿਕ ਆ ਜੀ, ਉਹਨਾਂ ਨੇ ਕਿਹਾ ਸੀ ਟੈਬੀ ਲਾਈਨਿੰਗ ਦੇ ਉੱਪਰ ਹੀ ਬਣਾਉਣਾ ਵਾ। ਤੇ ਨਾਲ ਇਹਦੇ ਆਹ ਬਾਟਮ ਦਾ ਕੰਮ ਆ ਗਿਆ। ਬਾਟਮ ਦਾ ਵੀ ਪੂਰਾ ਹੈਵੀ ਕੰਮ ਆ, ਦੇਖੋ ਇੰਨਾ ਕੰਮ ਬਾਟਮ ਦੇ ਉੱਤੇ ਵੀ, ਨਾਲ ਕਟਾਮ ਆ ਰਹੇ ਨੇ। ਤੇ ਸੇਮ ਕੰਮ ਹੀ ਜਿਵੇਂ ਇਹ ਬਾਟਮ ਤੇ ਹੋਇਆ ਨਾ, ਸੇਮ ਕੰਮ ਹੀ ਬਾਹਾਂ ਦੇ ਉੱਪਰ ਆ, ਠੀਕ ਹੈ ਜੀ। ਆ ਲਓ, ਸੇਮ ਕੰਮ ਬਾਹਾਂ ਦੇ ਉੱਪਰ ਹੋਇਆ ਹੋਇਆ। ਕੰਮ ਦੀ ਸਫਾਈ ਚੈੱਕ ਕਰ ਲਓ, ਪੂਰਾ ਪਫ ਦਾ ਕੰਮ, ਪੂਰਾ ਹੈਵੀ ਹੈ ਨਾ, ਸਾਰੇ ਧਾਗਾ ਪੂਰਾ ਸੋਹਣਾ ਐਨ ਲੱਗ ਕੇ ਕੰਟਰਾਸਟ, ਕਲਰ ਕੰਟਰਾਸਟ ਇੰਨੇ ਸੋਹਣੇ ਲੱਗੇ ਹੋਏ ਨੇ। ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ, ਬਹੁਤ ਹੀ ਪਿਆਰਾ ਡਿਜ਼ਾਈਨ, ਬਹੁਤ ਸੁਪਰ ਹਿੱਟ ਆ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ, ਯਾਨੀ ਕਿ ਕੱਪੜਾ ਕਲਰ ਦੇ ਉੱਪਰ ਵੀ ਜਿਹੜਾ ਡਿਜ਼ਾਈਨ ਉੱਠ ਕੇ ਆਇਆ ਬਹੁਤ ਸੋਹਣਾ ਆਇਆ।
ਨਾਲ ਇਹਦੇ ਜਿਹੜਾ ਦੁਪੱਟਾ ਰੈਡੀ ਹੋਇਆ, ਉਹ ਵੀ ਟੈਬੀ ਲਾਈਨਿੰਗ ਦਾ ਹੀ ਹੋਇਆ ਜੀ। ਫੋਰ ਸਾਈਡ ਕੱਟ ਵਰਕ ਆ, ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਇਹ ਚੀਜ਼ਾਂ ਜਦੋਂ ਸਕਿਪ ਹੁੰਦੀਆਂ ਨੇ ਤਾਂ ਰੇਟ ਪਲੱਸ ਮਾਈਨਸ ਹੋ ਜਾਂਦਾ, ਠੀਕ ਹੈ ਜੀ। ਤੇ ਜਿਵੇਂ ਜੇ ਤੁਸੀਂ ਲੈਸਿਸ ਵਗੈਰਾ ਨਾਲ ਰੈਡੀ ਕਰਨਾ ਤਾਂ ਤੁਸੀਂ ਇਕੱਲਾ ਦੁਪੱਟਾ ਨਾਲ ਮੰਗਵਾ ਸਕਦੇ ਹੋ, ਤੇ ਜੇ ਤੁਸੀਂ ਕੱਟ ਵਰਕ ਪਵਾਉਣੇ ਆ ਤਾਂ ਉਹ ਵੀ ਪਵਾ ਸਕਦੇ ਹੋ। ਬਹੁਤ ਸੋਹਣਾ ਨਾਲ ਦੁਪੱਟਾ ਰੈਡੀ ਹੋਇਆ ਤੇ ਡਿਜ਼ਾਈਨ ਤਾਂ ਤੁਸੀਂ ਚੈੱਕ ਕਰ ਹੀ ਲਿਆ। ਜੇ ਇਹ ਡਿਜ਼ਾਈਨ ਦੀ ਮੈਨੂੰ ਨਾਲ ਫੋਟੋ ਮਿਲੀ ਜਿਹੜੀ ਉਹਨਾਂ ਨੇ ਮੈਨੂੰ ਭੇਜੀ ਸੀ, ਤਾਂ ਮੈਂ ਉਹ ਜ਼ਰੂਰ ਨਾਲ ਐਡ ਔਨ ਕਰੂੰਗੀ। ਉਹ ਵਾਈਟ ਸੂਟ ਦੇ ਉੱਪਰ ਸੀ, ਇਹ ਅਸੀਂ ਆਫ ਵਾਈਟ ਰੱਖਿਆ ਵਾ ਜੀ। ਨੈਕਸਟ ਵਾਲਾ ਸੂਟ ਇਹ ਹੈਗਾ ਜੀ ਗ੍ਰੇ ਕਲਰ ਦੇ ਉੱਪਰ। ਇਸ ਤਰ੍ਹਾਂ ਹੈਗੇ ਇਹਦੀਆਂ ਬਾਹਾਂ ਦਾ ਡਿਜ਼ਾਈਨ। ਆਹ ਲਓ, ਇਹ ਬਾਹਾਂ ਦਾ ਡਿਜ਼ਾਈਨ ਆ ਗਿਆ ਇਹਦੇ ਉੱਪਰ। ਸੇਮ ਗਲੇ ਦੇ ਉੱਪਰ ਤੁਹਾਨੂੰ ਕੰਮ ਮਿਲੂਗਾ ਸਾਰਾ ਬਟਨਸ ਵਗੈਰਾ ਦਾ, ਨਾਲ ਬਾਟਮ ਨਾਲ ਦੀ ਹਨਾ ਇਹਦੇ ਉੱਪਰ ਸਾਰੀ ਕਿਤੇ ਪੱਟੀ ਨਿਕਲੀ ਆ, ਨਾਲ ਫੋਰ ਸਾਈਡ ਲੈਸ ਲੱਗੀ ਹੋਈ ਆ। ਬਾਟਮ ਇਹਦੀ ਪਲੇਨ ਆ, ਪਲੇਨ ਬਾਟਮ ਰਹੂਗੀ। ਬਾਟਮ ਨਾਲ ਦਾ ਹੀ ਸਾਰਾ ਇਹਦੇ ਪੈਚ ਦਾ ਕੰਮ ਹੋਇਆ ਸਾਰਾ ਗਲੇ ਦੇ ਉੱਪਰ ਤੇ ਉੱਤੇ ਬਟਨਸ ਦਿੱਤੇ ਹੋਏ ਆ। ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਆ, ਨਾਲ ਸੇਮ ਲੈਸ ਦੀ ਕਲਰ ਕੰਟਰਾਸਟ। ਇਹਦੇ ਨਾਲ ਜਿਹੜਾ ਦੁਪੱਟਾ ਡਾਈ ਹੋਇਆ ਜੀ, ਉਹ ਹੋਇਆ ਵਾ ਇਸ ਤਰ੍ਹਾਂ ਟੈਬੀ ਲਾਈਨਿੰਗ ਦਾ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਵਾ, ਸਾਰਾ ਟਾਈ ਡਾਈ ਕਰਵਾਇਆ ਵਾ। ਸੇਮ ਕਲਰ ਜਿਹੜੇ ਸੂਟ ਦੇ ਵਿੱਚ ਨੇ ਨਾ, ਸੇਮ ਕਲਰ ਇਹਦੇ ਦੁਪੱਟੇ ਦੇ ਵਿੱਚ ਆਏ ਨੇ। ਬਹੁਤ ਪਿਆਰਾ ਦੁਪੱਟਾ, ਫੋਰ ਸਾਈਡ ਜਿਵੇਂ ਲੈਸ ਸ਼ਰਟ ਦੇ ਵਿੱਚ ਆ, ਸੇਮ ਲੈਸ ਸਾਰੇ ਦੁਪੱਟੇ ਤੇ ਫਿਨਿਸ਼ਿੰਗ ਦੇ ਦਿੱਤੀ ਗਈ ਆ। ਇਹ ਜਿਹੜਾ ਸੂਟ ਰਹੂਗਾ ਬਰਬਰੀ ਦਾ ਸ਼ਰਟ ਆ, ਮਸਲੀਨ ਦੀ ਬਾਟਮ ਆ, ਟੈਬੀ ਲਾਈਨਿੰਗ ਦੇ ਵਿੱਚ ਦੁਪੱਟਾ ਵਾ ਜੀ। ਨੈਕਸਟ ਵਾਲਾ ਜਿਹੜਾ ਹੈਗਾ ਇਹ ਕਾਟਨ ਦਾ ਸੂਟ ਆ। ਇਹਦੀ ਡਿਜ਼ਾਈਨਿੰਗ ਵੀ ਚੈੱਕ ਕਰ ਲਓ, ਇਹ ਵੀ ਬਹੁਤ ਪਿਆਰਾ ਵਾ। ਇਸ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਗਲੇ ਦੇ ਉੱਪਰ ਮਿਲੂਗੀ, ਬਾਹਾਂ ਦੇ ਉੱਪਰ ਸੇਮ ਡਿਜ਼ਾਈਨ ਦਿੱਤਾ ਹੋਇਆ, ਬਾਟਮ ਨਾਲ ਦਾ ਪੈਚ ਵਿੱਚ ਐਡ ਔਨ ਕੀਤਾ ਹੋਇਆ ਐਂਡ ਪੱਲੇ ਦੇ ਉੱਪਰ ਵੀ ਸੇਮ ਬਾਟਮ ਦਾ ਪੈਚ ਲਾ ਕੇ ਨਾਲ ਲੈਸਿਸ ਦਾ ਕੰਮ ਦਿੱਤਾ ਹੋਇਆ। ਤੇ ਨਾਲ ਇਹਦੇ ਬਾਟਮ ਆ ਜੀ, ਬਾਟਮ ਦੇ ਉੱਤੇ ਇਸ ਤਰ੍ਹਾਂ ਐਂਕਰਿੰਗ ਕਰਕੇ ਬਹੁਤ ਪਿਆਰਾ ਜਿਹਾ ਬਹੁਤ ਸੋਹਣਾ ਡਿਜ਼ਾਈਨ ਦਿੱਤਾ। ਲਓ ਜੀ, ਇੱਕ ਪੀਸ ਆਪਣਾ ਆਹ ਵਾਲਾ ਰੈਡੀ ਹੋ ਕੇ ਚੱਲਿਆ ਵਾ। ਇਹ ਆਰਕੰਡੀ ਦੇ ਉੱਪਰ ਆ, ਆਰਕੰਡੀ ਦਾ ਫੈਬਰਿਕ ਰਹੂਗਾ ਇਹ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਦੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਤੁਹਾਨੂੰ ਲੈਸਿਸ ਦਾ ਸਾਰਾ ਡਿਜ਼ਾਈਨ ਮਿਲੂਗਾ। ਆ ਗਲੇ ਦਾ ਡਿਜ਼ਾਈਨ ਆ। ਇਸ ਤਰ੍ਹਾਂ ਤੁਸੀਂ ਆਪਣਾ ਕੋਈ ਵੀ ਜੇ ਕੋਈ ਨੈੱਟ ਤੇ ਡਿਜ਼ਾਈਨ ਆ ਹਨਾ, ਜਿੰਨਾ ਭੈਣਾਂ ਨੇ ਸਟਿਚਿੰਗ ਕਰਵਾਉਣੀ ਆ, ਜੇ ਤੁਹਾਨੂੰ ਆਪਣਾ ਕੋਈ ਡਿਜ਼ਾਈਨ ਹੈਗਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਦੇ ਜਸਟ ਡਿਜ਼ਾਈਨਿੰਗ ਕੀਤੀ ਹੈ, ਇਹਦੀ ਪਾਈਪਿੰਗ ਵਗੈਰਾ ਨਹੀਂ ਕੱਢੀ ਹੋਈ ਜੀ। ਸਿੰਪਲ ਸੂਟ ਆ ਨੀਚਿਓਂ ਇਹ, ਕਿਉਂਕਿ ਇਹਦੀਆਂ ਮੋਰੀਆਂ ਦੇ ਉੱਪਰ ਵੀ ਕੰਮ ਆ ਇਸ ਤਰ੍ਹਾਂ ਸੇਮ ਲੈਸਿਸ ਦੇ ਨਾਲ ਕਮੀਜ਼ ਨਾਲ ਦੀ ਪੱਟੀ ਦੇ ਕੇ ਇਸ ਤਰ੍ਹਾਂ ਕੰਮ ਹੋਇਆ ਹੋਇਆ ਮੋਰੀਆਂ ਦੇ ਉੱਪਰ। ਸੈਲਫ ਪ੍ਰਿੰਟਡ ਜੀ ਬਾਟਮ ਆ, ਬਹੁਤ ਪਿਆਰਾ ਸੂਟ ਹੈ ਇਹ ਵੀ।
ਆ ਲਓ ਜੀ, ਇਹ ਕਾਟਨ ਦੇ ਉੱਪਰ ਆ। ਇਹ ਸਾਰੀਆਂ ਪ੍ਰੀਮੀਅਮ ਕਾਟਨ ਨੇ, ਆਰ ਕੰਡੀ ਕਾਟਨ ਹੀ ਹੈ ਇਹ ਵਾਲੀ ਸੇਮ ਹੀ। ਤੇ ਨਾਲ ਇਹਦੇ ਇਸ ਤਰ੍ਹਾਂ ਲੈਸਿਸ ਦਾ ਕੰਮ ਹੋਇਆ ਹੋਇਆ। ਗਲੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕੰਮ ਮਿਲ ਜੂਗਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਇਆ ਹੋਇਆ ਤੇ ਨਾਲ ਸੇਮ ਮੋਰੀਆਂ ਦੇ ਉੱਪਰ ਕੰਮ ਤੇ ਪੱਲੇ ਦੇ ਉੱਪਰ ਵੀ ਇਸ ਤਰ੍ਹਾਂ ਸੇਮ ਪੱਟੀ ਲਾ ਕੇ ਲੈਸ ਦਾ ਕੰਮ ਦਿੱਤਾ ਹੋਇਆ। ਇਹ ਵੀ ਪੀਸ ਬਹੁਤ ਪਿਆਰਾ ਰੈਡੀ ਹੋਇਆ। ਸੋ ਇਦਾਂ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਰੈਡੀ ਹੋ ਕੇ ਜਾ ਰਹੇ ਨੇ। ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ। ਇਹ ਸਿੰਪਲ ਸੋਬਰ ਬਣਿਆ, ਇਹਦੇ ਤੇ ਜਸਟ ਪੈਨਲਸ ਵਾਂਗੂ ਆਪਾਂ ਇਸ ਤਰ੍ਹਾਂ ਲੈਸਿਸ ਦਿੱਤੀਆਂ ਹੋਈਆਂ ਨੇ ਤੇ ਨਾਲ ਇਸ ਤਰ੍ਹਾਂ ਬਾਟਮ ਰੈਡੀ ਹੋਈ ਆ। ਇਹ ਪਲੇਨ ਸਿੰਪਲ ਹੀ ਆ, ਜ਼ਿਆਦਾ ਇਹ ਤੇ ਕੋਈ ਵੀ ਡਿਜ਼ਾਈਨਿੰਗ ਨਹੀਂ ਹੋਈ ਹੋਈ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਤੇ ਸੂਟ ਵੀ ਬਹੁਤ ਪਿਆਰਾ ਵਾ। ਇਹ ਬਰਬਰੀ ਆ ਜੀ, ਚੈੱਕ ਬਰਬਰੀ ਦਾ ਸ਼ਰਟ ਹੈ, ਇਹਦੀ ਕਾਟਨ ਦੀ ਬਾਟਮ ਆ। ਇਹ ਸਾਰੇ ਪ੍ਰੀਮੀਅਮ ਆਰਟੀਕਲ ਹੀ ਨੇ ਜਿਹੜੇ 1000 1200 ਵਾਲੇ ਨੇ ਤੇ ਪਰ ਪਾਏ ਹੋਏ ਤੇ ਕੱਪੜਾ ਯਾਨੀ ਕਿ ਸਿਲਾਈ ਕੀਤਾ, ਸਿਲਾਈ ਤੇ ਪੈਸੇ ਲਾਏ ਰਾਸ ਆ ਜਾਂਦੇ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਪਾਉਂਦੇ ਆ, ਹੰਢਾਉਂਦੇ ਆ ਤੇ ਬਾਕੀ ਕਲਰ ਪ੍ਰਿੰਟਿੰਗ ਆ ਵਧੀਆ ਰਹਿੰਦੀਆਂ ਨੇ, ਯਾਨੀ ਕਿ ਨਿਖਰ ਨਿਖਰ ਕੇ ਆਉਣਗੇ ਪ੍ਰਿੰਟ, ਬਹੁਤ ਸੋਹਣੇ ਪ੍ਰਿੰਟ ਨੇ। ਲਓ ਜੀ, ਇੱਕ ਆਪਣਾ ਇਹ ਸਟਰੇਟ ਹਨਾ ਸ਼ਰਟ ਦੇ ਨਾਲ ਸਟਰੇਟ ਪਲਾਜ਼ੋ ਬਣ ਕੇ ਪੈਂਟ ਪਲਾਜ਼ੋ ਰੈਡੀ ਹੋਇਆ ਇਹਦੇ ਨਾਲ। ਇਹ ਵੀ ਬਹੁਤ ਪਿਆਰਾ ਪ੍ਰਿੰਟ ਆ, ਬਲੈਕ ਕਲਰ ਦੇ ਉੱਪਰ ਆ। ਇਸ ਤਰ੍ਹਾਂ ਇਹਦੇ ਸਾਰੇ ਗਲੇ ਦੇ ਉੱਪਰ ਲੈਸਿਸ ਦਾ ਕੰਮ ਹੋਇਆ ਹੋਇਆ ਤੇ ਨਾਲ ਜੀ ਬਾਹਾਂ ਦੇ ਉੱਪਰ ਸੇਮ ਲੈਸ ਆਪਾਂ ਲਗਾ ਦਿੱਤੀ ਆ। ਸੇਮ ਇਸ ਤਰ੍ਹਾਂ ਚਾਕਾਂ ਦੇ ਉੱਪਰ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ ਤੇ ਪ੍ਰੀਮੀਅਮ ਕਾਟਨ ਆ ਇਹ, ਬਹੁਤ ਹੀ ਪਿਆਰੀ ਜਿਹੀ। ਤੇ ਇਹਦੇ ਨਾਲ ਇਸ ਤਰ੍ਹਾਂ ਪੈਂਟ ਪਲਾਜ਼ੋ ਰੈਡੀ ਕਰਵਾਇਆ ਉਹਨਾਂ ਨੇ। ਇਹ ਵੀ ਉਹਨਾਂ ਦਾ ਹੀ ਸੂਟ ਆ, ਇਹਦੇ ਨਾਲ ਵੀ ਉਹਨਾਂ ਨੇ ਪਲਾਜ਼ੋ ਹੀ ਰੈਡੀ ਕਰਵਾਇਆ। ਇਹ ਸਿੰਪਲ ਸੂਟ ਯਾਨੀ ਕਿ ਹਜੇ ਰੈਡੀ ਕਰਵਾਏ ਨੇ ਉਹਨਾਂ ਨੇ, ਫਸਟ ਟਾਈਮ ਆਪਣੇ ਕੋਲੋਂ ਸਟਿਚਿੰਗ ਕਰਵਾਈ ਆ। ਤੇ ਇਦਾਂ ਸਾਰੇ ਆਪਾਂ ਲੈਸਿਸ ਦਾ ਕੰਮ ਦੇ ਦਿੱਤਾ ਵਾ ਤੇ ਨਾਲ ਇਸ ਤਰ੍ਹਾਂ ਸਾਰੇ ਲੈਸਿਸ ਚਾਕਾਂ ਦੇ ਉੱਪਰ ਤੁਹਾਨੂੰ ਮਿਲੂਗੀ। ਇਹ ਵੀ ਰਸਟ ਕਲਰ ਦੇ ਉੱਪਰ ਆ, ਬਹੁਤ ਪਿਆਰਾ ਜਿਹਾ ਪੀਸ ਆ। ਨਾਲ ਇਸ ਤਰ੍ਹਾਂ ਸੇਮ ਪਲਾਜ਼ੋ ਆ ਜੀ ਤੇ ਆਪਾਂ ਲਾਸਕਟ ਦੇ ਦਿੱਤੀ ਆ ਇਸ ਤਰ੍ਹਾਂ। ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਹੁੱਕ ਵਗੈਰਾ ਲਗਵਾ ਕੇ ਪੈਂਟ ਵਾਂਗੂ ਬਣਵਾਉਣਾ ਹੁੰਦਾ ਤਾਂ ਸਪੈਸ਼ਲੀ ਦੱਸ ਦਿਆ ਕਰੋ, ਤੇ ਨਹੀਂ ਤਾਂ ਜ਼ਿਆਦਾਤਰ ਹਰੇਕ ਲਾਸਕਟ ਹੀ ਪਵਾਉਂਦੇ ਆ ਤਾਂ ਕਿ ਪਾਉਣ 'ਚ ਵੀ ਕੰਫਰਟੇਬਲ ਰਹਿੰਦਾ। ਤਾਂ ਤੁਸੀਂ ਉਹ ਵੀ ਤੁਸੀਂ ਜਿਵੇਂ ਵੀ ਯਾਨੀ ਕਿ ਆਪਣੇ ਤੁਹਾਡੀ ਆਪਣੀ ਚੁਆਇਸ ਹੁੰਦੀ ਆ, ਤਾਂ ਉਸ ਤਰ੍ਹਾਂ ਸਾਰੀ ਚੀਜ਼ ਮੈਂਸ਼ਨ ਕਰ ਦਿਆ ਕਰੋ ਜਦੋਂ ਤੁਸੀਂ ਮੇਜਰਮੈਂਟ ਨਾਲ ਸੈਂਡ ਕਰਦੇ ਹੁੰਦੇ ਹੋ।
ਆ ਲਓ ਜੀ, ਇੱਕ ਪੀਸ ਆਪਣਾ ਆਹ ਵਾਲਾ ਰੈਡੀ ਹੋਇਆ ਜੀ। ਇਹ ਵੀ ਆਪਣੀ 2x2 cotton ਆ। ਇਹਦੇ ਤਾਂ ਇੰਨੇ ਜ਼ਿਆਦਾ ਸੂਟ ਅਸੀਂ ਸੇਲ ਕਰ ਚੁੱਕੇ ਹਾਂ, ਹੁਣ ਤਾਂ ਸਾਡੇ ਕੋਲ ਵੀ ਗਿਣਤੀ ਦੇ 10 ਕੁ ਸੂਟ ਰਹਿ ਗਏ। ਮੈਨੂੰ ਲੱਗਦਾ 200-250 ਤੋਂ ਉੱਪਰ ਸੂਟ ਸੀਗਾ ਇਹਦਾ ਜਿਹੜਾ ਆਪਾਂ ਚੱਕਿਆ ਸੀ। ਬਹੁਤ ਪਿਆਰਾ ਰਿਸਪੌਂਸ ਮਿਲਿਆ ਇਹ ਵਾਲੀ ਕਾਟਨ ਨੂੰ। ਇੰਨੀ ਜ਼ਿਆਦਾ ਲਾਈਟ weight ਆ, ਪਾਏ ਹੋਏ ਸੂਟ ਦਾ ਪਤਾ ਨਹੀਂ ਲੱਗਦਾ, ਇੰਨਾ ਪਿਆਰਾ ਕੱਪੜਾ, ਬਹੁਤ ਜ਼ਿਆਦਾ। ਇਸ ਤਰ੍ਹਾਂ ਸਾਰੇ ਨਾਲ ਮੈਚਿੰਗ ਲੈਸਿਸ ਵਗੈਰਾ। ਜਿਹੜੀਆਂ ਭੈਣਾਂ ਲੈਸਿਸ ਨਹੀਂ ਲਾਈਕ ਕਰਦੀਆਂ ਤਾਂ ਤੁਸੀਂ ਸਪੈਸ਼ਲੀ ਕਹਿ ਸਕਦੇ ਹੋ ਕਿ ਸਾਨੂੰ ਪਾਈਪਿੰਗ ਦੀ ਨੀਡ ਆ, ਅਸੀਂ ਪਾਈਪਿੰਗ ਹੀ ਲਗਵਾਉਣੀ ਆ, ਠੀਕ ਹੈ ਜੀ। ਇਹਦੇ ਨਾਲ ਹੋਈ ਆ ਬਾਟਮ ਰੈਡੀ। ਲਓ ਜੀ, ਇਹ ਪਿਓਰ ਬਰਬਰੀ ਦੇ ਉੱਪਰ ਆ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਅਵੇਲੇਬਲ ਆ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਲੈ ਲਿਓ। ਰਸ਼ੀਆ ਦੀ ਆ, ਬਹੁਤ ਪਿਆਰਾ ਬੇਸ ਆ, ਬਹੁਤ ਹੀ ਸੋਹਣਾ। ਤੇ ਇਸ ਤਰ੍ਹਾਂ ਪਿੰਕ ਕਲਰ ਦੀ ਲੈਸ ਲਗਾ ਦਿੱਤੀ। ਆ ਲਓ ਜੀ, ਇਸ ਤਰ੍ਹਾਂ ਸਾਰੇ ਆਪਾਂ ਲੈਸਿਸ ਦਾ ਕੰਮ ਦਿੱਤਾ। ਇਹਦੇ ਤੇ ਵੀ ਪਿੰਕ ਕਲਰ ਦੇ ਨਾਲ ਇਹਨੂੰ ਕੰਟਰਾਸਟ ਕੀਤਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਬਲੈਕ ਕਲਰ ਦੀ ਇਹਦੀ ਬਾਟਮ ਰਹੂਗੀ, ਨਾਲ ਇਹਦੇ ਪਿਓਰ ਬਰਬਰੀ ਦਾ ਹੀ ਦੁਪੱਟਾ ਰਹੂਗਾ। ਇਹ ਵੀ ਪੀਸ ਇਹ ਸਿੰਪਲ ਸੋਬਰ ਹੀ ਬਣਾਇਆ ਕਿਉਂਕਿ ਫਸਟ ਟਾਈਮ ਇਹ ਸੂਟ ਜਾ ਰਹੇ ਨੇ। ਜਿਹੜੇ ਭੈਣਾਂ ਦੇ ਤਾਂ ਰੈਗੂਲਰ ਜਾਂਦੇ ਨੇ, ਉਹਨਾਂ ਦੇ ਤਾਂ ਕਈ ਕਈ ਪੀਸ ਹੋ ਜਾਂਦੇ ਨੇ। ਇਹਨਾਂ ਦੇ ਪਹਿਲੀ ਵਾਰ ਚੱਲੇ ਕਰਕੇ ਫਿਟਿੰਗ ਵਗੈਰਾ ਚੈੱਕ ਹੋ ਜੂਗੀ, ਤਾਂ ਕਰਕੇ ਇੱਕ ਇੱਕ ਪੀਸ ਸਾਰਿਆਂ ਦੇ ਰੈਡੀ ਹੋ ਕੇ ਚੱਲੇ ਨੇ। ਤੇ ਮੇਜਰਮੈਂਟ ਦੇ ਹਿਸਾਬ ਨਾਲ ਉਹਨਾਂ ਨੂੰ ਪਤਾ ਲੱਗ ਜੂਗਾ ਸਟਿਚਿੰਗ ਦਾ ਵੀ ਕਿੱਦਾਂ ਦੀ ਸਟਿਚਿੰਗ ਆ। ਲਓ ਜੀ, ਇਹ ਪਰਪਲ ਸ਼ੇਡ ਦੇ ਉੱਤੇ ਇਹ ਸਾਰਾ ਆਪਣਾ ਥ੍ਰੈਡ ਵਰਕ ਦਾ ਪੀਸ ਆ, ਸਾਰੇ ਤੇ ਥ੍ਰੈਡ ਵਰਕ ਹੋਇਆ ਹੋਇਆ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਬਾਹਾਂ ਦੇ ਉੱਪਰ ਤੁਹਾਨੂੰ ਸੇਮ ਥ੍ਰੈਡ ਵਰਕ ਦਾ ਕੰਮ ਮਿਲੂਗਾ, ਇਹਦੇ ਨਾਲ ਵੀ ਪਲੇਨ ਬਾਟਮ ਆ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਆ ਆਪਣੇ ਛੋਟੀਆਂ ਛੋਟੀਆਂ ਭੈਣਾਂ ਦੇ ਸੂਟ ਬਣ ਕੇ ਚੱਲੇ ਆ ਜੀ, ਛੋਟੀਆਂ ਜਿਹੀਆਂ ਬੱਚੀਆਂ ਦੇ। ਇਹਨਾਂ ਨੂੰ ਆਪਾਂ ਨਾ ਪਿਓਰ ਵਿਸਕੋਸ ਜਾਰਜਟ ਦੇ ਉੱਪਰ ਡਿਜ਼ਾਈਨ ਕੀਤਾ। ਪਿਓਰ ਵਿਸਕੋਸ ਜਾਰਜਟ ਦਾ ਫੈਬਰਿਕ ਲਾ ਕੇ ਉਹਨਾਂ ਦੀ ਮੰਮਾ ਦਾ ਸੂਟ ਵੀ ਸੇਮ ਇਹੀ ਕਲਰ ਦਾ ਗਿਆ ਆਪਣੇ ਕੋਲ ਬਣ ਕੇ, ਹਜੇ ਅੱਗੇ ਡਿਸਪੈਚ ਹੋਣਾ। ਇਹ ਆਸਟ੍ਰੇਲੀਆ ਨੇ ਜਿਨ੍ਹਾਂ ਨੇ ਮੰਗਵਾਏ ਨੇ, ਫਸਟ ਟਾਈਮ ਆਪਣੇ ਕੋਲ ਆਰਡਰ ਦਿੱਤਾ ਵਾ। ਤਾਂ ਇਸ ਤਰ੍ਹਾਂ ਆਪਾਂ ਬਹੁਤ ਸੋਹਣੇ ਰੀਝ ਲਾ ਕੇ ਉਹਨਾਂ ਦੇ ਸੂਟ ਰੈਡੀ ਕੀਤੇ ਨੇ ਜੀ। ਤੇ ਫੈਬਰਿਕ ਵੀ ਪੂਰਾ ਸਕਿਨ ਫਰੈਂਡਲੀ ਰੱਖਿਆ ਕਿਉਂਕਿ ਉਹਨਾਂ ਨੇ ਸਿੰਥੈਟਿਕ ਬੇਸ ਕਿਹਾ ਸੀ, ਕਾਟਨ ਬੇਸ ਨਹੀਂ ਚਾਹੀਦਾ ਸੀ। ਸੋ ਇਦਾਂ ਦਾ ਫੈਬਰਿਕ ਕੀਤਾ ਵਾ ਤਾਂ ਕਿ ਉਹ ਕੰਫਰਟੇਬਲ ਵੀ ਰਹਿਣ ਤੇ ਫੈਬਰਿਕ ਨੂੰ ਛੇਤੀ ਕੁਝ ਹੋਵੇ ਵੀ ਨਾ, ਕਿਉਂਕਿ ਬੱਚੇ ਹਨਾ ਵੀ ਹੈਗੇ ਨੇ, ਤਾਂ ਆਈਆਂ ਵੀ ਮੇਨ ਆ ਵੀ ਫੈਬਰਿਕ ਛੇਤੀ ਖਰਾਬ ਨਾ ਹੋਵੇ। ਸੋ ਵਧੀਆ ਵਾਲੀ ਲਾਈਨਿੰਗ ਵਾਲੀ ਆ ਇਹ ਜਾਰਜਟ ਜਿਹੜੀ ਆਪਾਂ ਲਗਾਈ ਆ। ਤਾਂ ਇਦਾਂ ਆਪਾਂ ਦੁਪੱਟੇ ਰੈਡੀ ਕੀਤੇ ਆ। ਇਹ ਸਭ ਤੋਂ ਛੋਟੀ ਬੱਚੀ ਦਾ ਸੂਟ ਆ ਜੀ। ਤੇ ਇਸ ਤੋਂ ਬਾਅਦ ਫਿਰ ਆ ਰਿਹਾ ਵਾ ਨੈਕਸਟ ਵਾਲਾ ਮੀਡੀਅਮ ਸਾਈਜ਼ ਦੇ ਵਿੱਚ। ਤਿੰਨ ਭੈਣਾਂ ਨੇ, ਤਿੰਨਾਂ ਦਾ ਸੇਮ ਸੇਮ ਬਣਵਾਏ ਨੇ। ਆ ਲਓ ਜੀ, ਗੋਲਡਨ ਦੇ ਨਾਲ ਆਪਾਂ ਸਾਰੇ ਸੂਟ ਨੂੰ ਪੂਰਾ ਸੇਮ ਡਿਜ਼ਾਈਨ ਦਿੱਤਾ ਹੋਇਆ ਸਾਰੇ ਸੂਟਾਂ ਨੂੰ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨਾਲ ਸੇਮ ਹੈਗੀਆਂ ਬਾਟਮ, ਨਾਲ ਸੇਮ ਮੂਹਰੀਆਂ ਦੇ ਉੱਪਰ ਸੇਮ ਆਪਾਂ ਗੋਟੇ ਦਾ ਕੰਮ ਕੀਤਾ ਤੇ ਨਾਲ ਸੇਮ ਚੁੰਨੀਆਂ ਦੇ ਉੱਪਰ, ਜਿਹੜੇ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ, ਲਟਕਣ ਵਾਲੀਆਂ ਇਸ ਤਰ੍ਹਾਂ ਚੁੰਨੀਆਂ ਲਗਾਈਆਂ ਨੇ ਆਪਾਂ। ਲਾਈਨਿੰਗ ਵਾਲਾ ਹੀ ਆ ਦੁਪੱਟਾ, ਫੈਬਰਿਕ ਜਿਹੜਾ ਹੈਗਾ ਵਾ ਬਹੁਤ ਪਿਆਰਾ ਜਿਹਾ। ਤੇ ਨੈਕਸਟ ਵਾਲਾ ਵੀ ਸੇਮ ਹੀ ਆ ਜੀ। ਇਹ ਛੋਟਾ, ਵੱਡਾ, ਵੱਡਾ, ਇਸ ਤਰ੍ਹਾਂ ਤਿੰਨ ਸਾਈਜ਼ਾਂ ਦੇ ਵਿੱਚ ਬਣੇ ਨੇ। ਲਓ ਜੀ, ਉਮੀਦ ਆ ਕਿ ਉਹਨਾਂ ਨੂੰ ਬਹੁਤ ਪਸੰਦ ਆਉਣਗੇ। ਬਹੁਤ ਪਿਆਰੇ ਅਸੀਂ ਆਪਦੇ ਜਾਣੀ ਬਣਾਏ ਨੇ। ਮੇਨ ਆ ਕਿ ਮੇਜਰਮੈਂਟ ਬਸ ਸਹੀ ਹੋਵੇ। ਵੈਸੇ ਤਾਂ ਅਸੀਂ 1-1.5 ਇੰਚ ਦਾ ਫਰਕ ਹੀ ਰੱਖਿਆ, ਵੱਡਾ ਹੀ ਰੱਖਿਆ ਮੇਜਰਮੈਂਟ ਦੇ ਨਾਲੋਂ ਸਾਰੇ ਸੂਟਾਂ ਨੂੰ। ਦੁਪੱਟੇ ਬਹੁਤ ਸੋਹਣੇ ਲੱਗ ਰਹੇ ਨੇ। ਇਹ ਤਿੰਨ ਸੂਟ ਆਪਣੇ ਛੋਟੀਆਂ ਭੈਣਾਂ ਦੇ ਬਣ ਕੇ ਚੱਲੇ ਆ ਜੀ। ਲਓ ਜੀ, ਇਹ ਆਪਣਾ ਚੱਲਿਆ ਪਿਓਰ ਖਾਦੀ ਦੇ ਉੱਪਰ। ਪਿਓਰ ਖਾਦੀ ਦਾ ਸੂਟ ਆ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਜਸਟ ਸਿੰਪਲ ਸੋਬਰ ਪਾਈਪਿੰਗਸ ਦੇਤੀਆਂ, ਠੀਕ ਹੈ ਜੀ। ਬਹੁਤ ਸੋਹਣੀਆਂ ਪਾਈਪਿੰਗ ਦੇਤੀਆਂ, ਨਾਲ ਚਾਕਾਂ ਦੇ ਉੱਪਰ ਸੇਮ ਪਾਈਪਿੰਗ ਦੇਤੀਆਂ ਤੇ ਨਾਲ ਇਹਦੇ ਸੇਮ ਹੈਗੀ ਜੀ ਬਾਟਮ, ਠੀਕ ਹੈ ਜੀ। ਇਹ ਮੂਹਰੀਆਂ ਵਗੈਰਾ ਜਿਵੇਂ ਤੁਸੀਂ ਖੁਦ ਰੈਡੀ ਕਰਵਾਉਣੀ ਹੈ, ਇਹ ਜਸਟ ਦੀਦੀ ਸਿੰਪਲ ਜਿਹੀ ਪਾਉਂਦੇ ਆ, ਜ਼ਿਆਦਾ ਨਹੀਂ ਪਾਉਂਦੇ ਹੈਗੇ, ਬਿਲਕੁਲ ਹੀ ਪੋਲੀਆਂ ਜਿਹੀਆਂ, ਸੌਫਟ ਜਿਹੀਆਂ ਮੂਹਰੀਆਂ ਪਾਉਂਦੇ ਨੇ। ਤੇ ਜਿਵੇਂ ਆਪਾਂ ਆਮ ਨਾਰਮਲ ਜਿਹੜੀਆਂ ਚੱਲਦੀਆਂ, ਉਹ ਤਾਂ ਅਲੱਗ ਤੋਂ ਆਪਾਂ ਬੁਕਰਮ ਵਗੈਰਾ ਪਾ ਕੇ ਬਣਾਉਂਦੇ ਹੀ ਆ। ਆਹ ਲਓ, ਇਹ ਵੀ ਉਹਨਾਂ ਦਾ ਪਿਓਰ ਖਾਦੀ ਦੇ ਉੱਪਰ ਹੀ ਆ। ਇਹਨੂੰ ਆਪਾਂ ਇਸ ਤਰ੍ਹਾਂ ਕੰਟਰਾਸਟ ਲੈਸ ਦੇਤੀ। ਇਹਦਾ ਗਲਾ ਆਪਾਂ ਚੌਰਸ ਰੱਖਿਆ। ਇਹਦਾ ਥੋੜਾ ਜਿਹਾ ਇਸ ਤਰ੍ਹਾਂ ਡਿਜ਼ਾਈਨ ਜਿਹਾ, ਇਹਦਾ ਪੂਰਾ ਚੌਰਸ ਆ। ਤੇ ਚਾਕਾਂ ਦੇ ਉੱਤੇ ਵੀ ਸੇਮ ਲੈਸ ਘੁੰਮ ਰਹੀ ਹੈ ਜੀ। ਬਹੁਤ ਪਿਆਰੀ, ਬਹੁਤ ਸੋਹਣੀ, ਪੂਰੀ ਫਿਨਿਸ਼ਿੰਗ ਦੇ ਨਾਲ ਨੀਟ ਐਂਡ ਕਲੀਨ। ਸਫਾਈ ਤੁਹਾਨੂੰ ਪੂਰੀ ਮਿਲੂਗੀ ਸਟਿਚਿੰਗ ਦੀ, ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਮਿਲੂਗੀ ਸਟਿਚਿੰਗ ਦੇ ਵਿੱਚ, ਬਸ ਤੁਹਾਡਾ ਮੇਜਰਮੈਂਟ ਸਹੀ ਹੋਣਾ ਚਾਹੀਦਾ। ਇਹ ਹੈਗੀ ਨਾਲ ਇਹਨਾਂ ਦੇ ਸੇਮ ਬਾਟਮ, ਠੀਕ ਹੈ ਜੀ। ਇਹ ਦੋ ਸੂਟ ਸੀਗੇ ਇਹਨਾਂ ਦੇ ਪਿਓਰ ਖਾਦੀ ਦੇ ਆਲ ਓਵਰ, ਜਿਹੜੇ ਸਟਿਚ ਹੋ ਕੇ ਚੱਲੇ ਆ। ਦੁਪੱਟੇ ਨਹੀਂ ਉਹਨਾਂ ਨੇ ਸਾਡੇ ਕੋਲੋਂ ਕਰਵਾਏ, ਸ਼ਾਇਦ ਉਹਨਾਂ ਕੋਲ ਹੋਣ ਜਾਂ ਜਿਵੇਂ ਵੀ ਉਹਨਾਂ ਨੇ ਕਰਨਾ ਹੋਊਗਾ। ਨੈਕਸਟ ਵਾਲਾ ਜਿਹੜਾ ਉਹਨਾਂ ਦਾ ਚੱਲਿਆ, ਇਹ ਕੱਪੜਾ ਜਿਹੜਾ ਪਿਓਰ ਕਾਟਨ ਦੇ ਉੱਪਰ ਆ, ਬਹੁਤ ਪਿਆਰਾ, ਬਹੁਤ ਸੋਹਣਾ ਕੱਪੜਾ ਵਾ। ਇਹਨਾਂ ਨੂੰ ਪ੍ਰੈਸਿੰਗ ਵਗੈਰਾ ਹਜੇ ਹੋਣੀ ਆ ਜੀ, ਸੋ ਇਸ ਚੀਜ਼ ਨੂੰ ਥੋੜਾ ਜਿਹਾ ਇਗਨੋਰ ਕਰਿਓ। ਜਸਟ ਸਟਿਚਿੰਗ ਹੋ ਕੇ ਆਏ ਨੇ। ਇਹਦੀ ਡਿਜ਼ਾਈਨਿੰਗ ਮੇਨ ਆ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਗਲੇ ਤੇ ਬਹੁਤ ਸੋਹਣੀ, ਬਹੁਤ ਪਿਆਰੀ ਇਸ ਤਰ੍ਹਾਂ ਅਸੀਂ ਡਿਜ਼ਾਈਨਿੰਗ ਦਿੱਤੀ ਆ। ਦੇਖੋ ਕਿੰਨਾ ਸੋਹਣਾ ਨੈਕ ਬਣਿਆ, ਕਿਉਂਕਿ ਇਹ ਦੀਦੀ ਨਾ ਇਸ ਤਰ੍ਹਾਂ ਕੁੜਤਾ ਵਗੈਰਾ ਜਾਂ ਇਦਾਂ ਕੁਝ ਅਲੱਗ ਡਿਫਰੈਂਟ ਜਿਹਾ ਪਾਉਣਾ ਜ਼ਿਆਦਾ ਪਸੰਦ ਕਰਦੇ ਨੇ। ਤੇ ਇਸ ਤਰ੍ਹਾਂ ਆਪਾਂ ਰੱਖੀਆਂ ਬਾਹਾਂ, ਬਾਹਾਂ ਦੇ ਉੱਪਰ ਸੇਮ ਆਪਾਂ ਲੈਸ ਦੇ ਦਿੱਤੀ ਹੈ, ਠੀਕ ਹੈ ਜੀ। ਤੇ ਪੱਲੇ ਦੇ ਉੱਪਰ ਸੇਮ ਲੈਸਿਸ ਦਾ ਡਿਜ਼ਾਈਨ ਦਿੱਤਾ ਹੋਇਆ। ਨਾਲ ਇਹਦੇ ਸੇਮ ਹੈਗੀ ਆ ਬਾਟਮ, ਤੇ ਇਹਦੇ ਨਾਲ ਸੀਗਾ ਜਿਹੜਾ ਦੁਪੱਟਾ, ਉਹ ਸੀਗਾ ਵਿਸਕੋਸ ਮਸਲੀਨ ਦਾ, ਠੀਕ ਹੈ ਜੀ, ਮਸਲੀਨ ਦਾ ਦੁਪੱਟਾ ਸੀਗਾ।